ਦਰਿਆ ਦੇ ਕਿਨਾਰੇ ਤੋਂ, ਮੰਡ ਦੇ ਏਰੀਏ ਚੋਂ, ਢਾਇਆਂ ਦੇ ਵਿੱਚ ਦੀ ਤੁਹਾਨੂੰ ਸੂਰਜ ਦੇਖੋ ਕਿੰਨਾ ਸੋਹਣਾ ਨਜ਼ਰ ਆ ਰਿਹਾ। ਕਿੰਨੀ ਸੋਹਣੀ ਅੱਜ ਦੀ ਸ਼ਾਮ ਆ ਤੇ ਸ਼ਾਮ ਦੇ ਪੰਜ ਵੱਜ ਕੇ ਸੈਂਤੀ ਅਠੱਤੀ ਮਿੰਟ ਹੋਏ ਆ ਤੇ ਦੇਖੋ ਕਿੰਨਾ ਪਿਆਰਾ ਸ਼ਾਮ ਆ ਤੇ ਕਿੰਨਾ ਦਰਦ ਆ। ਇਹ ਦਰਦ ਕਿਵੇਂ ਉਛਾਲੇ ਮਾਰੂਗਾ, ਕਿਵੇਂ ਸੰਗਤਾਂ ਨੇ ਪਿਆਰ ਦੇ ਰੂਪ ਦੇ ਵਿੱਚ ਇਹ ਸਾਰੇ ਬੰਨ ਬੰਨਣੇ ਆ ਤੇ ਇਹ ਪੈਲੀਆਂ ਬੱਤ ਕਰਕੇ ਫਿਰ ਤੋਂ ਇਹਨਾਂ ਦੇ ਵਿੱਚ ਕਣਕ ਬੀਜਦੀ ਕਰਨੀ ਆ। ਤੇ ਇਹਨਾਂ ਬੰਨਾਂ ਦੇ ਉੱਤੇ, ਬੰਨੇ ਹੋਏ ਬੰਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੇ ਆਪਾਂ ਰੁੱਖ ਲਾਉਣੇ ਆ, ਦਰਖਤ ਲਾਉਣੇ ਆ ਤਾਂ ਕਿ ਮੁੜ ਤੋਂ ਇਹ ਬੰਨ ਫੇਰ ਕਦੇ ਟੁੱਟ ਨਾ ਸਕਣ। ਦੇਖੋ ਕਿਵੇਂ ਰੇਤਾ ਚੱਲ ਰਹੀ ਆ, ਰੇਤੇ ਦੇ ਕਿਤੇ ਪਹਾੜ ਲੱਗੇ ਆ, ਕਿਤੇ ਟੋਏ ਪਏ ਆ, ਕਿਤੇ ਪਾਣੀ ਖੜਾ।